ਜਿਵੇਂ ਆਪਣੇ ਚੜ੍ਹਦੇ ਪੰਜਾਬ ਦੇ ਵਿੱਚ ਕਈ ਲੋਕ ਆਪਣੇ ਫੋਲੋਅਰ ਲਈ ਆਪਦੇ ਕਮੈਂਟ ਲਈ ਆਪਦੀ ਫੈਨ ਫੋਲਵਿੰਗ ਲਈ ਕਿਸੇ ਨੂੰ ਵੀ ਐਵੇਂ ਝੋਕ ਲੈਂਦੇ ਆ ਜਿਵੇਂ ਸਾਡੇ ਉਧਰ ਸੋਨੂ ਸੀਤੋ ਵਾਲਾ ਕੋਈ ਜਿਵੇਂ ਤੁਹਾਡੇ ਬਦੋ ਬਦੀ ਵਾਲਾ ਇਹ ਤੋਂ ਤੁਹਾਡੇ ਇੱਥੇ ਨਹੀਂ ਦੇ ਪੰਜਾਬ ਦੇ ਵਿੱਚ ਵੀ ਇਦਾਂ ਨਹੀਂ ਹੈਗੀ ਆ ਕੋਈ ਨਾ ਕੋਈ ਸੋਚ ਇੱਕ ਕੰਮ ਤੁਹਾਡੇ ਤੋਂ ਸ਼ੁਰੂ ਹੋਇਆ ਸੀ ਅੱਛਾ ਤੁਸੀਂ ਛੋਟੇ ਛੋਟੇ ਕਰਕੇ ਝੋਕਲੇ ਛੜੇ ਸੀ ਅਸੀਂ ਇੱਕੋ ਝੜਿਆ ਸਾਰਿਆਂ ਤੇ ਭਾਰੀ ਪੈ ਗਈ ਬਦੋ ਬਦੀ ਆੜੇ 250 ਨੂੰ ਸੀਤੋ ਵਾਲਾ ਆਹ ਸਾਰਿਆਂ ਨੂੰ ਫਲਾਪ ਕਰਵਾਇਆ ਉਸ ਬੰਦੇ ਦੇ ਹੱਥੋਂ ਤੇ ਉਹ ਹੁਣ ਇੱਥੇ ਆ ਕਿ ਨਹੀਂ ਅਸੀਂ ਐਡਾ ਐਡਾ ਇੰਟਰਨੈਸ਼ਨਲ ਬੰਦਾ ਸੀ ਕੋਲ ਨਹੀਂ ਨਹੀਂ ਅਸੀਂ ਉਹਨੂੰ ਯੂਕੇ ਦੀ ਨੈਸ਼ਨੈਟੀ ਲੱਗੀ ਤੁਸੀਂ ਆਪਣੇ ਬੰਦਿਆਂ ਨੂੰ ਜਿਹੜਾ ਮਸ਼ਹੂਰ ਕੀਤੇ ਉਹਨਾਂ ਨੂੰ ਕੀ ਲੈ ਕੇ ਦਿੱਤੀ ਉਹਨਾਂ ਨੂੰ ਭੇਜਿਆ ਉਹਨਾਂ ਨੂੰ ਅਸੀਂ ਪਾਰਟੀ ਦੇ ਕੇ ਦਵਾਂਗੇ ਇਹਦੇ ਨਾਲ ਹੋਰ ਵੀ ਬਹੁਤ ਨੇ ਭਾਈ ਸਾਡੇ ਟਿਕਟੌਕ ਬਹੁਤਾ ਚੱਲਦਾ ਨਾ ਅੱਛਾ ਟਿਕਟੌਕ ਤੇ ਕੋਈ ਛਾਲਾਂ ਮਾਰ ਕੇ ਨੱਚਣ ਦਾ ਕੋ ਲੱਤਾਂ ਤਾਂ ਕਰਦਾ ਕੋ ਠਾਂ ਕਰਦਾ ਮਸ਼ਹੂਰ ਹੋਣ ਵਾਸਤੇ ਬਹੁਤ ਬਹੁਤ ਗਾਰੇ ਚ ਲੇਟੀ ਜਾਂਦਾ ਜਦੋਂ ਨਾ ਅਸੀਂ ਇਹਦੇ ਬਾਰੇ ਬੋਲਦੇ ਆ ਅਸੀਂ ਇਹਦੇ ਪ੍ਰੋਗਰਾਮਾਂ ਤੇ ਬੋਲਦੇ ਆ ਕਿ ਯਾਰ ਤੁਸੀਂ ਸੁਣੋ ਚੰਗੇ ਨੂੰ ਸੁਣੋ ਤੁਸੀਂ ਚੰਗੇ ਦੀ ਵੀਊ ਆ ਜਿਹੜੇ ਉਹ 20000 ਹੁੰਦੇ ਆ ਇਹਨਾਂ ਦੇ ਵੀਊ ਤੁਸੀਂ 50 ਲੱਖ ਕਰ ਦਿੰਨੇ ਆ 20 ਲੱਖ ਕਰ ਦਿੰਨੇ ਆ 5 ਲੱਖ ਕਰ ਲੈ ਇੰਟਰਵਿਊ ਹੁੰਦੀਆਂ ਨੇ ਬਕਾਇਦਾ ਪੋਡਕਾਸਟ ਤੇ ਉਹ ਸਾਨੂੰ ਕਈ ਬੰਦੇ ਇਹ ਗੱਲ ਕਹਿਣਗੇ ਟਿੱਪਣੀਆਂ ਤੇ ਜੇ ਗਰੀਬ ਦਾ ਕੋਈ ਫਾਇਦਾ ਹੁੰਦਾ ਤੁਹਾਨੂੰ ਕੀ ਅਸੀਂ ਕਹਿੰਨੇ ਵੀ ਗਰੀਬ ਦਾ ਸਤਿਕਾਰ ਬਹੁਤ ਆ ਤੁਸੀਂ ਉਹਨਾਂ ਨੂੰ ਆਪਦੇ ਫੋਲੋਅਰਾਂ ਦੇ ਚੱਕਰ ਦੇ ਵਿੱਚ ਉਹ ਕੰਮ ਕਿਉਂ ਕਰੋੜੇ ਜਿਹੜਾ ਆਉਂਦਾ ਨਹੀਂ ਮੈਨੂੰ ਹੁਣ ਉਹ ਸਾਰੀ ਦਾ ਕੰਮ ਬਿਲਕੁਲ ਨਹੀਂ ਆਉਂਦਾ ਤੁਸੀਂ ਮੇਰੇ ਕੋਲੋਂ ਕੰਧ ਕਢਾਉਣ ਲੱਗ ਜੋ ਮੈਂ ਵੀ ਗੀ ਕੱਢ ਦਿਆਂ ਫਿਰ ਤੁਸੀਂ ਮੈਨੂੰ ਗਾਲਾਂ ਕੱਢੋ ਫਿਰ ਕਹੋ ਯਾਰ ਗਰੀਬ ਬੰਦਾ ਇਹਦੀ ਬਦਲ ਕਰ ਦੋ ਫਿਰ ਵੈਸੇ ਹੀ ਕਰ ਦਿਓ ਪਹਿਲਾਂ ਹਾਂਜੀ ਹਾਂਜੀ ਉਹ ਉਥੇ ਆ ਹੱਸ ਕੇ ਤੰਚਾ ਟਾਈਪ ਆ ਸਾਡੇ ਨਾ ਇਧਰ ਵੀ ਅਸੀਂ ਲੋਕਾਂ ਨੂੰ ਮਤਲਬ ਇਸੇ ਤਰੀਕੇ ਲੋਕ ਮਸ਼ਹੂਰ ਹੋ ਜਾਂਦੇ ਨੇ ਅਜੇ ਤੁਸੀਂ ਗੱਲ ਕੀਤੀ ਹੈ ਨਾ ਮੈਂ ਇਹਨੂੰ ਥੋੜਾ ਜਿਹਾ ਰਿਲੇਟ ਕਰਾਂਗਾ ਇੱਕ ਰੀਅਲ ਇਨਸੀਡੈਂਟ ਦੇ ਨਾਲ ਇੱਕ ਬੰਦਾ ਉਥੇ ਰੀੜੀ ਵਾਲਾ ਬੈਠਾ ਔਰ ਅੱਛਾ ਫਰੂਟ ਵੇਚ ਰਿਹਾ ਤੇ ਮੈਂ ਚੱਲਾ ਗਿਆ ਔਰੈਂਜ ਦਾ ਸੀਜ਼ਨ ਆ ਗਿਆ ਆਣ ਵਾਲਾ ਤੇ ਮੈਂ ਬਿਲਕੁਲ ਨਾ ਲੈ ਕੇ ਖਾਣ ਲੱਗਾ ਤੇ ਉਹਨੇ 100 ਕੁ ਦਾ ਮੈਨੂੰ ਇੱਕ ਦੱਸਿਆ ਤੇ ਮੈਂ ਖਾਣ ਲੱਗ ਪਿਆ ਮੈਂ ਕਿਹਾ ਤੂੰ ਬੜਾ ਮਹਿੰਗਾ ਲਾਇਆ ਨੇ ਯਾਰ ਮੈਂ ਸਵੇਓ ਤਿੰਨ ਵੀ ਹੋਟਣਾ ਤੇ ਮੈਂ ਸਾਰਾ ਦਿਨ ਚ ਸਿਰਫ 1500 ਰੁਪਇਆ ਕਮਾਈ ਕਰਨਾ ਆਂ ਮੇਰੇ ਕੋ ਥੋੜੀ ਦੇਰ ਪਹਿਲੇ ਇੱਕ ਮੰਗਣ ਵਾਲਾ ਆਇਆ ਤੇ ਉਹਨੇ ਇਸੇਮ ਕੁਐਸਚਨ ਤੁਹਾਡੇ ਵਾਲਾ ਰਿਪੀਟ ਕੀਤਾ ਤੇ ਮੈਂ ਉਹਨੂੰ ਦੱਸਿਆ 1500 ਕਹਿੰਦਾ ਅੱਧਾ ਘੰਟਾ ਇੱਥੇ ਖਲੋਤਾ ਆਂਦਾ ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਖਲੋਤਾ ਆਂਦਾ ਆਂਦਾ ਖਲੋ ਫਿਰ ਮੈਂ ਆਇਆ ਉਹ ਇੰਜ ਕਰਕੇ ਢੀੜੀ ਘੱਟ ਕੇ ਅੱਧੇ ਘੰਟੇ ਬਾਅਦ ਆਇਆ ਤੇ ਆਂਦਾ ਪਤਾ ਹੈ ਮੈਂ ਕਿੰਨੇ ਪੈਸੇ ਫੜੇ ਨੇ ਆਂਦਾ ਕਿੰਨੇ ਆਂਦਾ ਮੈਂ 3000 ਰੁਪਇਆ ਫੜ ਗਏ ਅੱਧੇ ਘੰਟੇ ਵਿੱਚ ਮੰਗਣ ਵਾਲਾ ਮੰਗਣ ਵਾਲਾ ਹੁਣ ਉਹ ਕੀ ਉਹਨੂੰ ਮੈਸੇਜ ਜੇ ਕੇ ਗਿਆ ਡ ਸੋ ਇਹੀ ਗੱਲ ਹੈ ਜਿਹੜੇ ਜਿਹੜਾ ਇਹ ਲੋਕ ਨੇ ਇੰਟਰਟੇਨ ਇੰਟਰਟੇਨਰ ਇਹਨਾਂ ਨੂੰ ਹੁਣ ਜਿਵੇਂ ਚਾਹਤ ਫਤਿਹਦੀ ਖਾਨ ਹੈ ਉਹ ਸਿੰਗਰ ਤੋਂ ਲੋਕੀ ਉਹਨੂੰ ਐਜ਼ ਅ ਇੰਟਰਟੇਨਰ ਲੈਣ ਹੁਣ ਤੁਹਾਡਾ ਇੱਕ ਬੰਦਾ ਸੀ ਉਹ ਜਿਹੜਾ ਚਾਹ ਵਾਲਾ ਹੈ ਬੰਦੇ ਬੰਦੇ ਹਾਕੀ ਟੀਮ ਦੇ ਬੰਦੇ ਇਹ ਦੱਸਦੇ ਹੋਏ ਵਿਚਾਰੇ ਫੈਰਿਸ਼ ਕਿ ਅਸੀਂ 에어ਪੋਰਟ ਦੇ ਸੀ ਇੱਕ 에어ਪੋਰਟ ਦੇ ਅਸੀਂ ਵਿਨਿੰਗ ਟੀਮ ਸੀ ਤੇ ਮੈਡਲ ਲੈ ਕੇ ਆਏ ਆ ਅਸੀਂ ਸਾਨੂੰ ਕੋਈ ਨਹੀਂ ਪੁੱਛਦਾ ਉਚਾਲੇ ਦੇ ਦੁਆਲੇ ਹੋਏ ਨੇ ਤੇ ਸਾਨੂੰ ਇਹ ਫੀਲ ਹੋ ਰਿਹਾ ਕਿ ਅਸੀਂ ਕੁਝ ਨਹੀਂ ਕੀਤਾ ਸੋ ਇਹ ਡਿਸਕਰੇਜ ਜਿਹੜਾ ਅਸੀਂ ਉਹਨੂੰ ਨੂੰ ਇੱਕ ਮਿਲਦਾ ਹੈ ਉਹ ਲੋਕ ਕਿਉਂ ਕਰਨਾ ਚਾਹਣ ਅੱਛਾ ਇਹ ਦੱਸੋ ਵੀ ਤੁਹਾਡਾ ਤੁਸੀਂ ਕਿਹਦੀ ਗੱਲ ਕਰਦੇ ਹੋ ਤੁਹਾਡੇ ਇਸ ਦਾ ਉਹ ਬੰਦਾ ਜਿਹਦੇ ਤੁਸੀਂ ਗੱਲ ਕਰੋਗੇ ਉਹ ਫੇਲ ਹੋ ਗਿਆ ਅਸਲ ਚ ਇਹ ਨਾ ਭਾਈ ਸਾਡੇ ਉੱਤੇ ਚੜਦੇ ਪੰਜਾਬ ਚ ਸੋਨੂ ਸੀਤੋ ਵਾਲਾ ਨਾ ਉਸਤਾਦ ਨਾ ਨਾ ਉਸਤਾਦ ਉਸਤਾਦ ਨਾ ਨਾ ਉਸਤਾਦ ਉਸਤਾਦ ਨਾ ਨਾ ਉਸਤਾਦ ਬਰਸ਼ੇਦ ਸੋਨੂ ਜੀਤੂ ਵਾਲਾ ਕੀ ਕਰਦੇ ਨੇ ਭਾਜੀ ਕੀ ਕਰ ਛੱਡਿਆ ਇਹ ਗੱਲ ਨੂੰ ਸਟਾਪ ਲੱਗ ਗਿਆ ਸਰ ਜੀ ਹੁਣ ਸਰ ਜੀ ਜਦੋਂ ਪਹਿਲੀ ਇੰਟਰਨੈਸ਼ਨਲ ਕਾਨਫਰੰਸ ਹੋਈ ਹੈ ਨਾ ਆ ਮੇਰੇ ਸਤਕਾਰਯੋਗ ਬਾਈਆਂ ਦੇ ਵਿੱਚੋਂ ਇੱਕ ਆ ਵੀਰ ਸਿੰਘ ਦਾ ਨਾਮ ਸਿਰ ਤੋਂ ਕੰਮ ਲੈਣ ਵਾਲੇ ਲੋਕ ਸਾਰੇ ਜਾਣਦੇ ਆ ਪਰ ਜਿਹੜੇ ਸਿਰ ਦੀ ਵਰਤੋਂ ਸਿਰਫ ਤੇਲ ਲਾਉਣ ਲਈ ਕਰਦੇ ਹੋ ਨਹੀਂ ਜਾਣਦੇ ਇਹ ਬਾਈ ਜੀ ਦਾ ਜਿਹੜਾ ਨਾਮ ਕੀ ਨਾਲੀ ਅਸੀਂ ਅੱਜ ਇੰਟਰਵਿਊ ਕਰਦੇ ਆਂ ਸਰ ਤੁਸੀਂ ਕਬਜ਼ੇ ਚ ਕਹਿੰਦੇ ਇਹ 1.5 2 ਲੱਖ ਇੰਟਰਵਿਊ ਚੱਲੂਗੀ ਇਹ ਮੈਂ ਹੁਣੇ ਹੀ ਦਾ ਦਾਵੇ ਨਾਲ ਕਹਿਣਾ ਮੈਂ ਸੋਨੂ ਸੀਤੋ ਵਾਲੇ ਦੀ ਕਰਦਾ ਉਹ 10 ਲੱਖ ਚਲਦੀ ਹੈ ਮਤਲਬ ਸਾਡੀ ਜ਼ਿਹਨੀਅਤ ਕਿਸੀ ਹੈ ਗਲਤ ਹੈ ਇਹ ਤੁਸੀਂ ਕੁਝ ਪਹਿਲੀ ਪਹਿਲੀ ਜਦੋਂ ਕਾਨਫਰੈਂਸ ਹੋਈ ਨਾ ਸਰ ਇੰਟਰਨੈਸ਼ਨਲ ਕਾਨਫਰੈਂਸ ਉਹਦੇ ਵਿੱਚ ਨਾ ਅਸੀਂ ਯੂਟਿਊਬਰ ਟਿਕਟੋਕਰ ਸਾਰਿਆਂ ਨੂੰ ਬੁਲਾਇਆ ਸੀ সোহੇਲ احمد ਸਾਹਿਬ ਸਾਡਾ ਕਿੰਨਾ ਵੱਡਾ ਨਾਮ ਹੈ ਮੁਸਤਨਸਰ हुसैन ਤਾਲੜ ਸਾਹਿਬ ਮਤਲਬ ਬਹੁਤ ਵੱਡੇ ਲਿਖਾਰੀ ਨੇ ਇਹ ਦੋਨੋਂ ਆਏ ਨੇ ਤੇ ਅਵਾਮ ਇਹਨਾਂ ਦੇ ਨੇੜੇ ਹੋਣ ਲੱਗੀ ਐ ਤੇ ਇੱਕ ਸਾਡਾ ਹੈ ਲੋਰ ਦਾ ਪਾਵਾ ਬਸ ਉਹਦਾ ਹੋਰ ਕੋਈ ਕੰਮ ਨਹੀਂ ਉਹ ਕਰਦਾ ਲੋਰ ਦਾ ਪਾਵਾ ਅਖਤ ਲਾਵਾ ਲੋਰ ਦਾ ਪਾਵਾ ਉਹ ਤਾਂ ਇੱਕ ਕੰਮ ਐ ਸਰ ਸਾਰੇ ਛੱਡ ਕੇ ਅਵਾਮ ਉਹਨਾਂ ਦੇ ਸੰਤਾਰਕ ਸਾਹਿਬ ਇਕੱਲੇ ਖੜੋਤੇ ਸੋਹੇਲ ਸਾਹਿਬ ਐਂ ਖਾਏ ਨੇ ਸਾਰੀ ਅਵਾਮ ਉਧਰ ਸੀ ਭੱਜ ਗਈ ਹੂੰ ਮਸਲ ਵੱਡੇ ਵੱਡੇ ਲੈਜੈਂਡ ਉਹਨਾਂ ਨੂੰ ਨਹੀਂ ਪੁੱਛਦੇ ਤੇ ਉਧਰ ਚਲੇ ਗਏ ਸਾਡੇ ਇੱਕ ਮਸ਼ਹੂਰ ਸ਼ਾਇਰ ਮੈਂ ਨਾਂ ਨਹੀਂ ਲੈਂਦਾ ਉਹਨਾਂ ਦਾ ਵੱਡੇ ਵੱਡੇ ਵਾਲਾਂ ਵਾਲੇ ਉਹ ਮੈਨੂੰ ਆ ਕੇ ਕਹਿੰਦੇ ਯਾਰ ਆ ਮੇਰੇ ਭਤੀਜੇ ਦੀ ਫੋਟੋ ਤਾਂ ਕਰਵਾ ਦੇਣਾ ਅੱਛਾ ਸੱਤਰ ਲਾਵੇਂ ਨਾ ਉਹ ਮੈਂ ਨਾ ਬਾਬਿਓ ਤੁਸੀਂ ਉਧਰ ਤਰਦ ਸਾਹਿਬ ਨਾਲ ਕਰਵਾਓ ਸੁਹੇਲ ਸਾਹਿਬ ਨਾਲ ਕਰਵਾਓ ਬੱਚੇ ਨੂੰ ਪਤਾ ਲੱਗੇ ਵੀ ਕੋਈ ਇੰਟੈਲੈਕਚੁਅਲ ਖੜਾ ਹੈ ਜਾਂ ਕੋਈ ਐਕਟਰ ਖੜਾ ਹੈ ਤੁਸੀਂ ਇਹਦੇ ਨਾਲੇ ਅਖਤਰ ਲਾਵੇ ਚ ਕੀ ਕਢੋਗੇ ਇੱਥੇ ਲਾਵਾ ਜਗਾ ਜਗਾ ਲਿਕਣਦਾ ਫਿਰ ਬਸ ਉਹ ਇੰਜ ਅਖਤਰ ਅਖਤਰ ਲਾਵਾ ਅੱਲਾ ਹੋ ਰਬਾ ਬਸ ਐਨੇ ਕੈਸੀ ਚੀਕ ਬੁਲਬੁਲੀ ਫਸੀ ਐ ਨਾ ਯਕੀਨ ਮੰਨੋ ਸਰ ਕੀ ਨਾ ਯਾਰ ਉਹ ਜਿਹਨੂੰ ਅੱਜ ਕੱਲ੍ਹ ਲੋਕ ਬੁਲਾਉਣ ਲੱਗੇ ਉਹਦਾ ਉਹ ਕੀ ਉਹ ਮੁੰਡਾ ਕੁੜੀਆਂ ਵਾਲੀਆਂ ਹਟਕਤਾਂ ਦੀਆਂ ਕਰਦਾ ਹੁੰਦਾ ਉਹਦਾ ਤੇ ਮੈਂ ਸਭ ਨੂੰ ਬੈਠਣਾ ਉਹ ਦੇਖੋ ਸਾਡੀ ਸੋਚ ਦਾ ਪੱਧਰ ਕੀ ਹੈ ਬਾਈ ਜੀ ਸਮਾਗਮਾਂ ਦੇ ਵਿੱਚ ਉਹਦੇ ਕੋਲੋਂ ਕੀਤਾ ਘਟਵਾ ਰਹੇ ਆ ਔਰ ਫੇ ਕੁੜੀਆਂ ਮੁੰਡਿਆਂ ਦੇ ਕਾਲਜ ਵਿੱਚ ਮੈਠਿਆ ਕੋਈ ਕਾਲਜ ਤੁਸੀਂ ਤੁਸੀਂ ਇੱਥੇ ਸੁਖਵਿੰਦਰ ਅਮਰਤ ਦੇ ਕੋਲੋਂ ਤੁਸੀਂ ਬਾਈ ਕੋਲੋਂ ਤੁਸੀਂ ਭਟੀਆਂ ਜਿਹੜੀਆਂ ਸਿਰ ਤੋਂ ਕੱਢਨੇ ਵਾਲੀਆਂ ਸ਼ਕਤੀਤਾ ਕੋਲੋਂ ਨਹੀਂ ਮਤਲਬ ਆਵਾਜਾ ਵੀ ਉਤ ਗਿਆ ਬਾਈ ਮarre ਜੇ ਬਾਈ ਦੀ ਉਹ ਦੋ ਬੋਲ ਆਉਣਦੇ ਜਿਹੜੇ ਉਹ ਬਾਬੇ ਨਾਨਕ ਦੇ ਦਰਬਾਰੋਂ ਪਰ ਹਣ ਸੁਣਿਓ ਬਈ ਅ ਅਸੀਂ ਇਹਨਾਂ ਨੂੰ ਕਿਉਂ ਪਸੰਦ ਕਰਦੇ ਹਾਂ ਤੇ ਜਿਨ੍ਹਾਂ ਦੇ ਉੱਤੇ ਅਸੀਂ ਟਿੱਪਣੀ ਜਾਂ ਤੰਦ ਕੱਸਦੇ ਹਾਂ ਉਹ ਕਿਉਂ ਕੱਸਦੇ ਹਾਂ ਸਿਰਫ ਇਹ ਤੁਲਨਾ ਕਰ ਲਿਓ ਆਪੇ ਮੈਂ ਮੰਦਰ ਦੇ ਵਿੱਚ ਅੱਲਾ ਇੱਲਾ ਆਖਾਂਗਾ ਮੈਂ ਗੁਰਦੁਆਰੇ ਵਿੱਚ ਨਾਮ ਰਾਮ ਦਾ ਬੁਲਾਵਾਂਗਾ ਮੈਂ ਕਰ ਖੁਦਾ ਦੇ ਜਾ ਕੇ ਬਾਲੂ ਮੋਮਬਤੀਆਂ ਤੇ ਮੈਂ ਇਸੂ ਦੇ ਕਰ ਜਾ ਕੇ ਰੋਜ਼ਾ ਖੋਲਾਂਗਾ ਵਾਹ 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 ਇੱਕ ਦਾ ਪਾਠ ਹੈ ਪੜਿਆ ਇੱਕ ਨੂੰ ਜਪਦਾ ਹਾਂ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੁਲਾਗਾ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੁਲਾਗਾ ਵਾਹ ਭਾਈ ਜੀ ਚਿਤ ਕਰਦਾ ਵੀ ਤਾੜੀ ਮਾਰ ਗਿਆ ਪਰ ਤਾੜੀ ਨਾਲ ਇਕਾਗਰਤਾ ਭੰਗ ਹੁੰਦੀ ਹੈ ਇਸ ਕਰਕੇ ਚਿਤ ਨਹੀਂ ਕਰਦਾ ਕਿ ਤਾੜੀ ਵੀ ਮਾਰ ਗਿਆ ਵਾਹ ਸ਼ੁਕਰੀਆ ਜੀ 18 19 ਤੇ 20 ਤਰੀਕ ਨੂੰ ਜਿਹੜੀ ਇੱਥੇ ਪੰਜਾਬੀ ਕਾਨਫਰੰਸ ਕਰਵਾਈ ਜਾ ਰਹੀ ਆ ਇਹਨਾਂ ਦੇ ਵੱਲੋਂ ਅਹਿਮਦ ਰਜ਼ਾ ਪੰਜਾਬੀ ਸਾਹਿਬ ਦੇ ਵੱਲੋਂ ਤੇ ਹੋਰ ਜਿਹੜੀਆਂ ਪ੍ਰਬੁੱਧ ਸ਼ਹਿਜ਼ਾਦਾਰ ਸਾਹਿਬ ਇਹਨਾਂ ਦੇ ਬਾਕੀ ਜਿੰਨੇ ਮਿੱਤਰ ਪਿਆਰੇ ਨੇ ਉਹਨਾਂ ਦੇ ਵੱਲੋਂ ਮਾਂ ਤੇ ਮਾਂ ਬੋਲੀ ਮੇਰੀ ਮਾਂ ਤੇ ਮੇਰੀ ਮਾਂ ਬੋਲੀ ਦੋਵੇਂ ਸਤਿਗਿਆ ਪੜਣਾ ਨੇ ਉਹਨਾਂ ਦੇ ਲਈ ਜਿਹੜਾ ਕੱਟ ਕੀਤਾ ਜਾ ਰਿਹਾ ਲਾਹੌਰ ਦੇ ਵਿੱਚ ਅਸੀਂ ਤੇ ਸਾਡੇ ਵਰਗੇ ਕਈ ਪੜਣਾ ਵੀਰ ਹੋਰ ਆਏ ਆ ਤੇ ਸਾਨੂੰ ਚੰਗਾ ਲੱਗਾ ਭਾਈ ਬਹੁਤ ਸ਼ੁਕਰੀਆ ਬਹੁਤ ਸ਼ੁਕਰੀਆ ਬਹੁਤ ਸ਼ੁਕਰੀਆ ਚਲ ਆਜੋ ਆ ਕੇ ਮੈਂ ਮੇਰੀ ਇੱਕ ਬੇਨਤੀ ਹੈ ਠੀਕ ਹੈ ਨਾ ਨਾਸਿਰ ਭਾਈ ਦਾ ਮਤਲਬ ਧੰਨਵਾਦ ਵੀ ਇਹਨਾਂ ਨੇ ਇਤਰੇ ਉਪਰਾਲਾ ਕੀਤਾ ਹੈ ਨਾ ਸਾਡੇ ਲਈ ਇੱਕ ਸ਼ਰਮ ਦੀ ਗੱਲ ਹੈ ਸੌਰੀ ਮੈਂ ਮਤਲਬ ਇਹ ਕਹਿਣ ਲੱਗਾ ਸਾਡੀ ਰੀਜਨਲ ਭਾਸ਼ਾ ਵੀ ਹੈ ਸਾਡੀ ਧਰਮ ਦੀ ਭਾਸ਼ਾ ਅਸੀਂ ਇਹ ਜੀ ਕਾਨਫਰੰਸ ਕਿਉਂ ਨਹੀਂ ਕਰਤਾ ਹੂੰ ਕੀ ਸਿਰਫ ਸਾਡੀ ਸਰਕਾਰ ਦੀ ਕੋ ਨਾਥ ਹੈ ਜਿਹੜੀ ਸਾਨੂੰ ਕਰਨ ਦੇ ਵਿੱਚ ਸਮਰੱਥਾ ਨਹੀਂ ਬਣ ਦੇ ਰਹੀ ਸਾਡੇ ਜਾਂ ਕੀ ਐਸਾ ਕਾਰਨ ਆ ਜਾਂ ਕੀ ਉਹ ਚੀਜ਼ਾਂ ਨੇ ਉਹ ਸਾਨੂੰ ਰੜਕਣਾ ਚਾਹੀਦਾ ਮੈਨੂੰ ਯਾਦ ਹੈ ਕਿ ਅੰਮ੍ਰਿਤਸਰ ਦੇ ਵਿੱਚ ਜਦੋਂ ਆ ਆਲਮ ਲੋਹਾਰ ਸਾਹਿਬ ਪਰਫਾਰਮ ਕਰਨ ਆਉਂਦੇ ਹੁੰਦੇ ਸੀਗੇ ਤੇ ਕਿਦਾਂ ਅੰਮ੍ਰਿਤਸਰ ਸਾਰਿਆਂ ਨੂੰ ਚਾਹ ਚੜਿਆ ਹੁੰਦਾ ਸੀ ਉਹ ਚੀਜ਼ ਅੱਜ ਕਿਉਂ ਨਹੀਂ ਹੋ ਪਾਰੀ ਹੁਣ ਹੈਨਾ ਉਹਦੇ ਤੇ ਮੈਨੂੰ ਲੱਗਦਾ ਕਿ ਜਿਹੜਾ ਇੱਕ ਕਲਚਰਲ ਅਫੇਅਰ ਦਾ ਮਸਲਾ ਹੈ ਨਾ ਉਹਦੇ ਤੇ ਕਲਾਕਾਰਾਂ ਨੂੰ ਸਾਰਿਆਂ ਨੂੰ ਇਕੱਤਰਤਾ ਕਰਕੇ ਇਕੱਠ ਕਰਕੇ ਤੇ ਇੱਕ ਵਾਰੀ ਇੱਕ ਅਰਜ਼ੀ ਤਾਂ ਐਟ ਲੀਸਟ ਰੱਖਣੀ ਚਾਹੀਦੀ ਨਾ ਮੇਜ ਦੇ ਉੱਤੇ ਪੀਆਰ ਸਾਡਾ ਇੱਕ ਭਾਸ਼ਾ ਦੇ ਕਰਕੇ ਟਰੈਡੀਸ਼ਨ ਦੇ ਕਰਕੇ ਸਾਡੀ ਜਿਹੜੀ ਇੱਕ ਸਾਂਝ ਆ ਉਹ ਸਾਂਝ ਨੂੰ ਮਕਸਦ ਬਣਾ ਕੇ ਹਨਾ ਉਹਨੂੰ ਆਪਾਂ ਇੱਕ ਤਰਜੀਹ ਦੇ ਤੌਰ ਤੇ ਰੱਖ ਕੇ ਤਾਂ ਦੇਖੀ ਅਗਲੀ ਗੱਲ ਤਾਂ ਫਿਰ ਹੋਊਗੀ ਹਨਾ ਪਰ ਉਹ ਕੋਸ਼ਿਸ਼ ਵੀ ਮੈਨੂੰ ਐ ਫੀਲ ਹੁੰਦਾ ਕਿ ਅਸੀਂ ਉਹ ਨਾ ਬਣਦੀ ਕੋਸ਼ਿਸ਼ ਇਹ ਆਪਾਂ ਰਾਹ ਚ ਗੱਲ ਕਰਦੇ ਨਾ ਮੈਡਮ ਇਹ ਸਾਨੂੰ ਸਿਰਫ ਡਰ ਲਾਉਣ ਦੀ ਲੋੜ ਹੈ ਮੈਂ ਰਾਜ ਇਹਨਾਂ ਨਾਲ ਗੱਲਾਂ ਕਰਦੇ ਆ ਇਹ ਜੇ ਤੁਸੀਂ ਇੰਡੀਆ ਪਾਕਿਸਤਾਨ ਦੀ ਗੱਲ ਕਰਦੇ ਨਾ 100 ਮਸਾਇਲ ਤਰਨ ਹੁੰਦੇ ਨੇ ਮੈਂ ਵੀ ਫੇਸ ਵੀ ਕਰੀਦਾ ਅਲਹਮਦੁਲਿਲਾ ਸਾਨੂੰ ਪਰੇਸ਼ਾਨ ਵੀ ਹੁੰਦੀ ਵੀ ਕੋਈ ਨਹੀਂ ਹੁੰਦੇ ਪੱਕ ਗਏ ਜਾਂਦੇ ਨਹੀਂ ਵੀ ਉਹਨੂੰ ਰੋੜੇ ਵਾਜਵਾ ਜੀ ਕੇ ਠੁੱਡੇ ਤੇ ਗੋਲ ਹੋ ਗਏ ਆ ਤੇ ਸਾਨੂੰ ਹੁਣ ਲੱਗਦਾ ਹੀ ਨਹੀਂ ਵੀ ਇਹ ਸਾਡੇ ਵਾਸਤੇ ਤੰਗੀਆਂ ਮੁਸ਼ਕਲਾਂ ਨੇ ਜਿਵੇਂ ਮੈਂ ਵੀ ਨਾਰਮਲ ਕਰਦਾ ਵਾਂ ਮਟੂ ਸਾਹਿਬ ਲੇਕਿਨ ਅਸੀਂ ਕੋਸ਼ਿਸ਼ ਕੀਤੀ ਆ ਤੇ ਸਾਰਾ ਕੁਝ ਕਰ ਲੈਣੇ ਸਾਨੂੰ ਨਹੀਂ ਸਪੋਰਟ ਸਰਕਾਰ ਦੀ ਹੈ ਕਿਸੇ ਦੀ ਹੈ ਲੇਕਿਨ ਇਹ ਵੀ ਤੁਹਾਡੇ ਸਾਰੇ ਦੋਸਤਾਂ ਦੇ ਤਾਵਨ ਦੇ ਨਾਲ ਆਪਾਂ ਕਰਨੇ ਵੀ ਬਹੁਤ ਕੁਝ ਵੱਡਾ ਆਪਾਂ ਕਰ ਸਕਦੇ ਹਾਂ ਛੋਟੀ ਜੀ ਕੋਸ਼ਿਸ਼ ਨਾਲ ਜਿਵੇਂ ਕਲਾਕਾਰਾਂ ਦੀ ਗੱਲ ਹੈ ਨਾ ਅਕਸਰਾਂ ਗੱਲ ਆਉਂਦੀ ਕਿਤਨਾ ਕਿਤੇ ਡਰ ਜਿਆ ਮੈਨੂੰ ਲੱਗਦਾ ਮੈਂ ਨਾ ਜਦੋਂ ਗਿੱਪੀ ਗਿਆ ਸੀ ਇੱਥੋਂ ਮੇਰੇ ਕੋਲ ਤੋਂ ਜਾ ਕੇ ਇੰਟਰਵਿਊ ਕੀਤਾ ਕੋਈ ਇੱਕ ਆਰਟਿਸਟ ਦੀ ਕਈ ਵਾਰੀ ਗੱਲ 10 15 20 ਮਿਲੀਅਨ ਲੋਕਾਂ ਤੱਕ ਪਹੁੰਚੀ ਜਦੋਂ ਮਸ਼ਹੂਰ ਬੰਦਾ ਕੋਈ ਗੱਲ ਇਸ ਤਰ੍ਹਾਂ ਦੀ ਪੋਜੀਟਿਵ ਕਰਦਾ ਨਾ ਵੀ ਯਾਰ ਆਪ ਸਾਨੂੰ ਸਾਹਜ ਵਾਲੇ ਪਾਸੇ ਜਾਣਾ ਜੇ ਮੈਨੂੰ ਲੱਗਦਾ ਉਹ ਜ਼ਿਆਦਾ ਲੋਕਾਂ ਤੱਕ ਪਹੁੰਚੇ ਸੋ ਇਹ ਸਾਨੂੰ ਸਾਰਿਆਂ ਦਾ ਸਾਡਾ ਜਿੰਨਾ ਜਿੰਨਾ ਹਿੱਸਾ ਮਿਲਦਾ ਨਾ ਸਾਨੂੰ ਵੀ ਹਿੱਸਾ ਪਾਉਣਾ ਚਾਹੀਦਾ ਤੇ ਇੱਥੇ ਗੱਲ ਕਰਨੀ ਚਾਹੀਦੀ ਵੀ ਯਾਰ ਤੁਸੀਂ ਕਲਾਕਾਰਾਂ ਨੂੰ ਦੇ ਦਿਓ ਇਜਾਜ਼ਤ ਉਹ ਜਿਹੜੇ ਬਾਬੇ ਨੇ 70 70 ਸਾਲ ਦੇ ਨੇ ਆਉਂਦੇ ਵੀ ਉਹਨਾਂ ਦੀ ਅੱਖਾਂ ਰੋ ਰੋ ਜਿਹੜੀਆਂ ਉਦਾਸ ਨੇ ਅੱਜ ਵੀ 75 ਸਾਲਾਂ ਬਾਅਦ ਕਿ ਸਾਨੂੰ ਸਾਡੇ ਘਰਾਂ ਤੱਕ ਜਾ ਲੈਣ ਦੋ ਸਾਨੂੰ ਪਿੰਡ ਵੇਖ ਲੈਣ ਦੋ ਉਹਨਾਂ ਨੂੰ ਖੋਲ ਦੇ ਦੋ ਆਰਟਿਸਟਾਂ ਨੂੰ ਖੋਲ ਦੇ ਦੋ ਕੁਝ ਨਾ ਕੁਝ ਤੇ ਕਰ ਦੋ ਜੀ ਇਹ ਗੱਲ ਕਰਦਾ ਸਾਰਾ ਨਾ ਹੱਕ ਬਣਦਾ ਸਾਨੂੰ ਸ਼ਹਿਜ਼ਾਦ ਸਾਹਿਬ ਮੇਰੇ ਅੱਗੇ ਹੋਰ ਉਹ ਕਹਿੰਦੇ ਵੀ ਜਦੋਂ ਅਸੀਂ ਤੇ ਵਾਟਾ ਜਿੱਦੇ ਪਹੁੰਚੇ ਆ ਇਹ ਪਹੁੰਚੇ ਤੇ ਇਹ ਕਹੇ ਮੇਰੇ ਦਾਦਾ ਜੀ ਅਬੋਰ ਵੱਲ ਦੇ ਸਨ ਮੇਰਾ ਕਿਹੜਾ ਜੱਲੂ ਕਿਹੜਾ ਪਿੰਡ ਸੀ ਰਾਨੂ ਕਾਜੀ ਖੈਰਪੁਰ ਰਾਨੂ ਖੈਰਪੁਰ ਖੈਰਪੁਰ ਰਾਨੂ ਕਾਜੀ ਕਹਿੰਦੇ ਵੀ ਜਿੰਨਾ ਚਿਰ ਉਹਨਾਂ ਦੀ ਜ਼ਿੰਦਗੀ ਰਹੀ ਉਹ ਆਪਣੇ ਮੰਜੇ ਦੀ ਪੈੰਦ ਤੇ ਪੈਰ ਕਹਿੰਦੇ ਅਬੂਰ ਬੰਨ੍ਹਾ ਕਰੋ ਉਹ ਕਹਿੰਦੇ ਸੀ ਮੇਰਾ ਮੰਜੇ ਦੀ ਪੈਤ ਤੇ ਪੈਰ ਅਬੂਰ ਬੰਨ੍ਹਾ ਕਰੋ ਇਧਰ ਇਧਰ ਮੇਰਾ ਦੇਸ਼ ਹੈ ਇਧਰ ਮੇਰਾ ਦੇਸ਼ ਹੈ ਦੇਖੋ ਇਹ ਇਹ ਜਜ਼ਬਾਤ ਕਿਹੜੇ ਇਹ ਇਹ ਜਜ਼ਬਾਤ ਜਿਹੜਾ ਹੈ ਨਾ ਇਹ ਇਹ ਸਮਝਣ ਦੀ ਲੋੜ ਹੈ ਹਾਂ ਖਾਸ ਕਰਕੇ ਸਰਕਾਰਾਂ ਨੂੰ ਦੂਜੀ ਇੱਕ ਗੱਲ ਇਹ ਹੈ ਕਿ ਸਾਡੇ ਧਰਮ ਦੇ ਪ੍ਰਤੀ ਜਿਹੜੇ ਆਪਣੇ ਫਰਜ਼ ਬਣਦੇ ਹੋਏ ਉਹ ਅਲਹਿਦਾ ਨੇ ਜੀ ਪੰਜਾਬੀਤ ਹੋਣ ਦੇ ਨਾਤੇ ਪੰਜਾਬੀ ਆਪਰੇ ਆ ਵੀ ਇੱਕ ਤਰ੍ਹਾਂ ਉਹਦੇ ਆਪਣੇ ਸਾਡੇ ਉੱਤੇ ਬੜੇ ਫਰਜ਼ ਨੇ ਤੇ ਬੜੇ ਫਰਜ਼ ਨੇ ਸਾਡੇខាង ਵਾਲੇ ਉਹਨਾਂ ਦੇ ਪ੍ਰਤੀ ਅਸੀਂ ਐਵੇਂ ਆ ਵਿਸਲੇ ਜਿਹਾ ਨਹੀਂ ਹੋਈਏ इवन ਆਪਾਂ ਤਾਂ ਨੋਟਿਸ ਕੀਤਾ ਭਾਵੇਂ ਚਾਹੇ ਕਿਸਾਨ ਅੰਦੋਲਨ ਵੀ ਜਿੰਨੇ ਕ ਖੁੱਲ ਕੇ ਬੋਲੇ ਬੋਲੇ ਪਰ ਬਹੁਤ ਬੋਲ ਕੇ ਵੀ ਡਰਦੇ ਸੀ ਜਾਂ ਕਈ ਦੇ ਡਰ ਦੇ ਮਾਰੇ ਬੋਲੇ ਵੀ ਨਹੀਂ ਡਰ ਕੇ ਵੀ ਬੋਲਦੇ ਸੀ ਕਈ ਡਰ ਕੇ ਵੀ ਬੋਲਦੇ ਸੀ ਕਿ ਜੇ ਨਾ ਬੋਲੇ ਤਾਂ ਫਿਰ ਆਪ ਵੀ ਕੌਮ ਵੀ ਕਹੋਗੇ ਵੀ ਤੁਸੀਂ ਹੁਣ ਬੋਲੇ ਕਿਉਂ ਨਹੀਂ ਉਹ ਮੈਂ ਕਹਿੰਦਾ ਕਿ ਉਹ ਕਿਸੇ ਦੇ ਡਰ ਦੇ ਅਧੀਨ ਨਾ ਬੋਲੀਏ ਆਪਾਂ ਆਪਣੇ ਜ਼ਹਿਨ ਚੋਂ ਬੋਲੀਏ ਆਪਣੀ ਆਪਣੀ ਆਜ਼ਾਦੀ ਨੂੰ ਮਹਿਸੂਸ ਕਰਕੇ ਬੋਲੀਏ ਜੋ ਕਰੈਕਟ ਲੱਗਦਾ ਉਹਦੇ ਤੇ ਬੋਲੀਏ ਅਰੇ ਬੋਲੀ ਬਾਰੇ ਤਾਂ ਗੱਲ ਕਰਨੀ ਹੁ ਬੜਾ ਨਹੀਂ ਨਾ ਹੁਣ ਅਸੀਂ ਇਜਾਜ਼ਤ ਲੈਣੇ ਆਂ ਜੀ ਜਾਲਪਲੈਂਡ ਦੇ ਪਹਿਲਾ ਆ ਜਾਲਪਲੈਂਡ ਤੋਂ ਪਹਿਲਾਂ ਜਿਹੜਾ ਤੁਸੀਂ ਪਿਆਰ ਨਾਲ ਇੱਥੇ ਆ ਕੇ ਮਾਨਣ ਦੇ ਹਾਂਜੀ ਇਹ ਖੁਦਾ ਕਰੇ ਸਾਦੋਂ ਵੀ ਮੌਕਾ ਕਿਤੇ ਦਓ ਮੈਂ ਉਹੀ ਚਾਹੁੰਦਾ ਕਿ ਤੁਸੀਂ ਜਿੱਦਾਂ ਮੈਂ ਆਪਣੇ ਹਰ ਵੀਡੀਓ ਵੀ ਗੱਲ ਰੱਖਦਾ ਮੈਂ ਵੀ ਤੁਹਾਨੂੰ ਤੁਹਾਡਾ ਪਿੰਡ ਪੰਜ ਵੜਾ ਕਮਾ ਕੇ ਲਿਆਵਾਂ ਇਦਾਂ ਹੀ ਬਹੁਤ ਬਹੁਤ ਮੈਨੂੰ ਮੈਂ ਵੀ ਆਨਾਂ ਨਾ ਅਕਸਰ ਮੈਡਮ ਵੀ ਮੈਂ ਵੀ ਆਪਣੀਆਂ ਅੱਖਾਂ ਨਾਲ ਆਪਣੇ ਬਾਬੇ ਨੂੰ ਪਿੰਡ ਦੇ ਵਹਾਵਾ ਦੇ ਕੋਲ ਕੀ ਬਾਤ ਜ਼ਰੂਰ ਬੜੇ ਜਜ਼ਬਾਤ ਨਾਲ ਬਹੁਤ ਬਹੁਤ